ਮਿੰਟੂ ਜੀ, ਇੱਕ ਕੇਸ ਆਇਆ ਸਾਹਮਣੇ, ਕੇਸ ਤੁਸੀਂ ਦੱਸੋਗੇ ਕੀ ਹੈ? ਮੈਨੂੰ ਬਹੁਤਾ ਇਹ ਕਲੀਅਰ ਜਿਹਾ ਹੋਇਆ ਨਹੀਂ। ਕਹਿੰਦੇ ਕਿ ਇੱਕ ਮੰਤਰੀ ਸਾਹਿਬ ਦਾ ਵੀ ਨਾਮ ਆ ਰਿਹਾ, ਬੀਵੀ ਦਾ ਵੀ ਨਾਮ ਆ ਰਿਹਾ, ਪਰ ਸ਼ਿਕਾਇਤਕਰਤਾ ਵੀ ਬੀਬੀ ਹੈ, ਪੁਲਿਸ ਇੰਸਪੈਕਟਰ ਹੈ। ਇਹ ਕੀ ਖਬਰ ਹੈ ਜੀ? ਕਿੱਥੋਂ ਦੀ ਖਬਰ ਹੈ? ਥੋੜੀ ਖੋਲ ਦਿਓ ਸਾਡੇ ਨਾਲ।
ਨਹੀਂ ਨਹੀਂ, ਖੋਲ ਤੇ ਮੈਂ ਸਾਰੀਆਂ ਦਊਂਗਾ, ਚਾਬੀ ਪਾਨੇ ਮੇਰੇ ਕੋਲ ਹੀ ਹੁੰਦੇ ਆ, ਮੈਂ ਕਿੱਟ ਹੀ ਰੱਖੀ ਆ, ਚੱਲਦਾ ਫਿਰਦਾ ਮਿਸਤਰੀ ਆ।
ਸਾਨੂੰ ਪਤਾ ਹੈ, ਇਸੇ ਕਰਕੇ ਤੁਹਾਡੇ ਤੋਂ ਪੁੱਛਦੇ ਹਾਂ ਅਸੀਂ।
ਹਾਂਜੀ ਹਾਂਜੀ, ਤੂੰ ਦੱਸ ਕਢਾਉਣਾ ਦਾ ਮੁੰਡਾ ਡਾਕਟਰ ਮਹਿਮਾ ਦਾ, ਇਹ ਇਹ ਆਪਾਂ ਡਾਕਟਰ ਖਬਰਾਂ ਦੇ, ਹੋਰ ਸਾਹਿਬ ਕੀ ਆ।
ਬਿਲਕੁਲ। ਜੀ।
ਗੱਲ ਇਹ ਆ ਕਿ ਬਈ ਆ ਚਿੱਠਾ,
ਹੂੰ।
ਠੀਕ ਹੈ ਜੀ, ਅਸੀਂ ਸਭ ਤੋਂ ਪਹਿਲਾਂ ਹਰਜੋਤ ਬੈਂਸ ਹੋਰਾਂ ਨੂੰ ਫੋਨ ਲਾਇਆ ਸੀਗਾ, WhatsApp ਕਾਲ ਵੀ ਕੀਤੀ ਸੀਗੀ।
ਜੀ।
WhatsApp ਕਾਲ ਉਹਨਾਂ ਨੇ ਨਹੀਂ ਚੁੱਕੀ। ਅਸੀਂ ਉਹਨਾਂ ਦੇ ਆਪਣੇ ਜੋ ਅਫੀਸ਼ੀਅਲ ਨੰਬਰ ਹੈ ਉਹਦੇ ਤੇ ਕਾਲ ਕੀਤੀ ਤੇ ਉਹਨਾਂ ਦੇ ਅਸਿਸਟੈਂਟ ਨੇ ਚੁੱਕੀ ਸੀਗੀ। ਉਹਨਾਂ ਨੇ ਕਿਹਾ ਕਿ ਅਧਿਕਾਰਤ ਤੌਰ ਤੇ ਜੋ ਵੀ ਵਰਸ਼ਨ ਹੈ ਉਹ ਸਾਡਾ ਐਕਸ ਤੇ ਪਾਇਆ ਗਿਆ ਹੈ, ਤਾਂ ਅਸੀਂ ਉਹ ਐਂਡ ਦੇ ਵਿੱਚ ਅਪਡੇਟ ਕਰ ਦੇਵਾਂਗੇ।
ਜੀ।
ਸੋ ਇਹ ਚੀਜ਼ ਹੁੰਦੀ ਹੈ, ਇਹ ਖਬਰ ਦੇ ਵਿੱਚ ਕਹਿ ਲਓ ਕਿ ਜ਼ਰੂਰੀ ਹੁੰਦਾ ਕਿ ਜਿਸ ਧਿਰ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਉਸ ਧਿਰ ਦੀ ਸਫਾਈ ਕੀ ਹੈ।
ਜੀ ਜੀ। ਬਿਲਕੁਲ।
ਠੀਕ ਹੈ ਸਭ, ਕਿਉਂਕਿ ਅਸੀਂ ਕੋਈ ਨਹੀਂ ਸਰ, ਅਸੀਂ ਕੋਈ ਏਜੰਡਾ ਰਨ ਕਰਨਾ ਹੀ ਨਹੀਂ ਹੈ ਇਸ ਕਿਸਮ ਦਾ ਕਿ ਅਸੀਂ ਇਹ ਕਹੀਏ ਕਿ ਕੋਈ ਐਂਟੀ ਗਵਰਨਮੈਂਟ ਅਸੀਂ ਨੈਰੇਟਿਵ ਚਲਾਈਏ, ਸਾਡਾ ਐਸਾ ਨਹੀਂ।
ਫਿਰ ਇੱਕ ਪਾਸੜ ਗੱਲ ਨਹੀਂ ਰਹਿੰਦੀ ਨਾ। ਜੀ। ਹੂੰ।
ਅਸੀਂ ਬਿਰਤਾਂਤ ਇਸ ਤਰ੍ਹਾਂ ਦਾ ਨਾ ਸਿਰਜੀਏ, ਨਾ ਸਾਡੀ ਆਦਤ ਆ।
ਬਿਲਕੁਲ ਬਿਲਕੁਲ ਜੀ।
ਤੇ ਜਿੱਥੇ ਇਹ ਗਲਤ ਨੇ ਉੱਥੇ ਅਸੀਂ ਬਾਜ ਨਹੀਂ ਆਉਣਾ, ਚਾਹੇ ਜੋ ਮਰਜ਼ੀ ਕਰ ਲੈਣਾ। ਗੱਲ ਇਹ ਆ ਕਿ ਬਈ ਇਹ ਜਿਹੜੀ ਸ਼ਿਕਾਇਤ ਆ ਚਾਰ ਪੰਨਿਆਂ ਦੀ ਆ, ਅੰਗਰੇਜ਼ੀ ਦੇ ਵਿੱਚ ਆ, ਡੀਜੀਪੀ ਨੂੰ ਭੇਜੀ ਗਈ ਆ।
ਜੀ।
ਇਹ ਸਾਈਬਰ ਸੈੱਲ ਦੇ ਵਿੱਚ ਰਹਿ ਚੁੱਕੀ ਆ ਮੈਡਮ ਅਮਨਜੋਤ ਕੌਰ, ਬੜੀ ਕਹਿੰਦੇ ਕਿ ਤੇਜ਼ ਤਰਾਰ ਆਫੀਸਰ ਹੈ।
ਜੀ। ਹੂੰ।
ਹੁੰਦਾ ਕੀ ਆ ਕਿ ਇਸ ਸਾਲ ਦੇ ਸ਼ੁਰੂ 'ਚ ਇੱਕ ਸੌ ਅੱਠ ਸੈਕਟਰ ਦੇ ਇੱਕ ਮਕਾਨ ਦੀ ਜੋ ਥੱਲੇ ਉਹ ਬਣਾਈ ਹੁੰਦੀ ਹੈ ਬੇਸਮੈਂਟ, ਉਹਦੇ 'ਚ ਜਾ ਕੇ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਨਾ ਕਿ ਨੈਟਵਰਕ ਕਿਸ ਤਰ੍ਹਾਂ ਕੰਮ ਕਰਦੇ ਆ।
ਜੀ।
ਪੰਜਾਬ ਦਾ ਸਭ ਤੋਂ ਮੈਨੂੰ ਲੱਗਦਾ ਕਿ ਵੱਡਾ ਜੇ ਨੈਟਵਰਕ ਫੜਿਆ ਸੀਗਾ ਤੇ ਲਾਈਵ ਹੀ ਜਾ ਕੇ ਫੜ ਲਿਆ ਸੀ, ਉਹ ਸੀ ਮਨਦੀਪ ਸਿੱਧੂ ਹੋਰਾਂ ਨੇ ਲੁਧਿਆਣੇ 'ਚ ਜਿਹੜਾ ਫੜਿਆ ਸੀਗਾ।
ਜੀ।
ਹੁਣ ਮੈਂ ਤੁਹਾਨੂੰ ਥੋੜਾ ਜਿਹਾ ਇਹ ਸਮਝਾ ਦਿਆਂ, ਵੈਸੇ ਅੱਗੇ ਵੀ ਸਮਝਾਇਆ ਕਿ ਇਹ ਚੱਲਦੇ ਕਿਸ ਤਰ੍ਹਾਂ ਨੇ। ਇਹ ਮਤਲਬ ਕਿ ਇਸ ਤਰ੍ਹਾਂ ਇੱਕ ਗਰੁੱਪ ਬਣ ਜਾਂਦਾ ਹੈ,
ਹਾਂਜੀ।
ਉਹਨੂੰ ਆਪਾਂ ਕਹਿ ਲਓ ਕਿ ਫਰਾਡ ਕਾਲਿੰਗ ਸੈਂਟਰ ਕਹਿ ਦਿੰਦੇ ਆ, ਕੁਝ ਵੀ।
ਜੀ।
ਡਾਟਾ ਚੱਕਿਆ ਜਾਂਦਾ, ਨਾ ਸਿਰਫ ਇੱਥੋਂ ਦੇ ਲੋਕਾਂ ਨੂੰ, ਯੂ ਐਸ ਦੇ ਲੋਕਾਂ ਤੱਕ ਨੂੰ ਵੀ ਠੱਗ ਲਿਆ ਜਾਂਦਾ।
ਹੂੰ। ਹੂੰ।
ਹੁਣ ਉਹ ਕਿਵੇਂ ਹੁੰਦਾ, ਉਹਦੇ ਤੇ ਇੱਕ ਦਿਨ ਆਪਾਂ ਰੌਸ਼ਨੀ ਇੱਥੇ ਪਾਈ ਸੀਗੀ ਕਿ ਉਧਰ ਤੁਹਾਨੂੰ ਪਤਾ ਹੈ, ਫਰਜ਼ ਕਰੋ ਕੋਈ ਇਸ ਤਰ੍ਹਾਂ ਦਾ ਕੋਈ ਸਰਵਿਸ ਸੈਂਟਰ ਵਾਸਤੇ ਤੁਸੀਂ ਬੰਦਾ ਹਾਇਰ ਕਰਨਾ ਹੈ, ਤਾਂ ਕੋਈ ਵੀਹ ਤੀਹ ਡਾਲਰ ਤਾਂ ਮਿਨੀਮਮ ਵੇਜ ਉਹਦੀ ਹੋਏਗੀ ਨਾ ਉਧਰ, ਜੇ ਕੋਈ ਉਧਰ ਦਾ ਬੰਦਾ ਹਾਇਰ ਕਰਨਾ।
ਜੀ। ਜੀ। ਹੋਏਗੀ, ਬਿਲਕੁਲ ਜੀ।
ਉਹੀ ਕੰਮ ਜੇ ਤੁਸੀਂ ਇੰਡੀਆ 'ਚ ਸੌਂਪਦੇ ਹੋ, ਹੋਣਾ ਤਾਂ ਕਾਲਿੰਗ ਦੇ ਥਰੂ ਹੈ ਨਾ,
ਹੂੰ ਕਾਲਿੰਗ ਤੇ ਆਨਲਾਈਨ ਸਾਰਾ ਨੈਟਵਰਕ ਦੇ ਥਰੂ।
ਤਾਂ ਇੰਡੀਆ ਦੇ ਵਿੱਚ ਉਹ ਕੰਮ ਕਿੰਨੇ ਕੁ 'ਚ ਹੋ ਜਾਊਗਾ? ਘੰਟੇ ਦਾ ਕਿੰਨਾ ਕੁ ਲੈ ਲੂਗਾ ਕੋਈ? ਸੌ, ਦੋ ਸੌ, ਤਿੰਨ ਸੌ।
ਜੀ।
ਤਾਂ ਉੱਥੋਂ ਦੀਆਂ ਕੰਪਨੀਆਂ ਇੱਥੋਂ ਦੀਆਂ ਕੰਪਨੀਆਂ ਨੂੰ ਠੇਕਾ ਦੇ ਦਿੰਦੀਆਂ।
ਹੂੰ
ਫਰਜ਼ ਕਰੋ ਕਿਸੇ ਨੇ ਕੋਈ ਵਾਸ਼ਿੰਗ ਮਸ਼ੀਨ ਠੀਕ ਕਰਾਉਣ ਵਾਸਤੇ ਕੰਪਲੇਂਟ ਕੀਤੀ, ਕਾਲ ਇੱਧਰ ਆਈ, ਅੱਗੋਂ ਉਹਨੇ ਡੀਲ ਕੀਤਾ, ਜੋ ਵੀ ਸਿਸਟਮ ਹੈ ਉਹਦੇ 'ਚ ਉਹ ਇੱਦਾਂ ਹੋ ਗਿਆ। ਮੈਂ ਇੱਕ ਮਿਸਾਲ ਦੇ ਰਿਹਾ।
ਜੀ ਜੀ
ਹੁੰਦਾ ਕੀ ਹੈ ਕਿ ਡਾਟਾ ਜਿਹੜਾ ਸਭ ਤੋਂ ਵੱਡਾ ਗੋਲਡ ਸਾਬਤ ਹੋਏਗਾ। ਅਸੀਂ ਨਾ ਇਹ ਗੱਲਾਂ ਦੋ ਹਜ਼ਾਰ ਸੋਲਾਂ ਸਤਾਰਾਂ 'ਚ ਕਰਦੇ ਹੁੰਦੇ ਸੀ।
ਬਿਲਕੁਲ।
ਮੇਰੇ ਇੱਕ ਮਿੱਤਰ ਨੇ, ਉਹ ਰੇਡੀਓ ਤੇ ਹੁਣ ਕੰਮ ਕਰਦੇ, ਇੱਥੇ ਇਸੇ ਚੇਅਰ ਤੇ ਬੈਠਦੇ ਰਹੇ ਆ, ਤੇ ਉਹਨਾਂ ਨੇ ਯਾਦ ਕਰਵਾਇਆ ਇੱਕ ਦਿਨ, ਕਹਿੰਦੇ ਕਿ ਹਾਂ ਗੱਲਾਂ ਆਪਾਂ ਕਰਦੇ ਹੁੰਦੇ ਸੀਗੇ ਦੋ ਹਜ਼ਾਰ ਸੋਲਾਂ ਸਤਾਰਾਂ 'ਚ ਕਿ ਡਾਟਾ ਸਭ ਤੋਂ ਵੱਡਾ ਗੋਲਡ ਹੈ।
ਹੂੰ ਜੀ ਜੀ ਜੀ। ਹੂੰ
ਤਾਂ ਅੱਜ ਅੱਜ ਸਾਡੇ ਕੋਲ ਉਹ ਸਥਿਤੀ ਹੈ।
ਬਿਲਕੁਲ ਹੈ, ਬਿਲਕੁਲ।
ਉਹ ਡਾਟਾ ਜਿਹੜਾ ਫਿਰ ਗਾਂਹ ਇਸ ਤਰ੍ਹਾਂ ਕਰਕੇ ਤੇ ਉਹ ਫਰਜ਼ੀ ਕਾਲ ਸੈਂਟਰ ਜਿਹੜੇ ਬਣਾ ਲਏ ਜਾਂਦੇ ਆ।
ਜੀ।
ਤਾਂ ਜਿਵੇਂ ਕੋਈ ਬਜ਼ੁਰਗ ਹੈ ਉਧਰ ਦਾ, ਯੂ ਐਸ ਦਾ, ਉਸ ਨੂੰ ਠੱਗ ਲਿਆ ਇੱਧਰ ਉਧਰ, ਮਤਲਬ ਕਿ ਉਹ ਠੱਗੀ ਦਾ ਨੈਟਵਰਕ ਚੱਲਦਾ। ਇਹ ਹੋ ਗਿਆ ਕਾਲ ਸੈਂਟਰ।
ਹੂੰ
ਇਹ ਜਿਹੜਾ ਕਾਲ ਸੈਂਟਰ ਇਹਨਾਂ ਨੇ ਫੜਿਆ, ਟਰੇਸ ਕੀਤਾ, ਇਹਦਾ ਸਕੈਮ ਜਿਹੜਾ ਦੱਸਿਆ ਗਿਆ ਕਥਿਤ ਤੌਰ ਤੇ ਸੌ ਕਰੋੜ ਦਾ ਹੈ ਸਾਹਿਬ।
ਜੀ।
ਇਹਦੇ ਵਿੱਚ ਹੁਣ ਜਿਹੜਾ ਮਾਮਲਾ ਹੈ ਮੁੱਢਲੇ ਤੌਰ ਤੇ ਇਹ ਆ ਕਿ ਜਿਨ੍ਹਾਂ ਨੂੰ ਇਹਨਾਂ ਨੇ ਟਰੇਸ ਕਰਕੇ ਫੜਿਆ, ਉਹਦੇ ਵਿੱਚ ਗਾਂਹ ਜਾ ਕੇ ਇਸੇ ਹੀ ਬੀਬੀ ਤੇ ਅਫਸਰ ਤੇ ਸ਼ਿਕਾਇਤ ਹੋ ਜਾਂਦੀ ਆ, ਕੋਰਟ 'ਚ ਮਾਮਲਾ ਜਾਂਦਾ ਹੈ।
ਹੋ ਜਾਂਦੀ ਹੈ ਜੀ।
ਸ਼ਾਇਦ Palak Dev ਹੈ ਕੋਈ ਬੀਬੀ, ਉਹਨੇ ਇਹ ਮਾਮਲਾ ਦਰਜ ਕਰਵਾਇਆ ਕਿ ਇਸ ਬੀਬੀ ਨੇ ਪੱਚੀ ਲੱਖ ਰੁਪਈਆ ਮੈਥੋਂ ਮੰਗਿਆ।
ਹੂੰ
ਉਸ ਕੋਰਟ ਦੇ ਹੁਕਮ ਜਿਹਦੇ 'ਚ ਉਹ ਕਿਹਾ ਗਿਆ ਕਿ ਮੁਕੱਦਮਾ ਦਰਜ ਹੋਵੇ, ਤਾਂ ਇਹ ਬੀਬੀ ਜੀ ਜਿਹੜੇ ਅਫਸਰ ਬੀਬੀ ਹੈ, ਇਹ ਚਲੇ ਜਾਂਦੇ ਨੇ ਹਾਈ ਕੋਰਟ, ਮਾਮਲਾ ਸਟੇ ਹੋ ਜਾਂਦਾ ਹੈ।
ਜੀ। ਜੀ।
ਉਸ ਤੋਂ ਬਾਅਦ ਇੱਕ ਐਸ I T ਦਾ ਗਠਨ ਹੁੰਦਾ ਹੈ, ਜਿਹਦੇ ਵਿੱਚ ਇੱਕ ਕਹਿ ਲਓ ਕਿ ਉੱਚ ਰੈਂਕ ਦੇ, ਇੱਕ ਸ਼ਾਇਦ ਡੀ ਐਸ ਪੀ ਡੀ ਤੇ ਇੱਕ ਇੰਸਪੈਕਟਰ ਰੈਂਕ ਦੇ ਜਿਹੜੇ ਅਧਿਕਾਰੀ ਸ਼ਾਮਲ ਕੀਤੇ ਜਾਂਦੇ, ਜਿਹਦੇ 'ਚ ਬੈਂਸ ਸਾਹਿਬ ਦੇ ਸ਼ਾਇਦ ਜਿਹੜੇ ਘਰੋਂ ਨੇ ਬੀਬੀ ਜੋਤੀ ਜੀ, ਉਹ ਵੀ ਸ਼ਾਮਲ ਸੀਗੇ।
ਜੀ ਸ਼ਾਮਿਲ ਨੇ ਜੀ।
ਹੁਣ ਇਹ ਮਾਮਲਾ ਜਿਹੜਾ ਹੈ ਉਹ ਥੋੜਾ ਜਿਹਾ ਟੇਢਾ ਹੋ ਜਾਂਦਾ ਹੈ। ਇਸ ਬੀਬੀ ਨੇ ਕਿਹਾ ਕਿ ਇਹ ਜਿਹੜਾ, ਕਿਉਂਕਿ ਇਹਨੂੰ ਤਾਂ ਫਿਰ ਉੱਥੋਂ ਹਟਾ ਦਿੱਤਾ ਗਿਆ ਹੋਵੇਗਾ ਨਾ, ਜ਼ਾਹਰਾ ਜਿਹੀ ਗੱਲ ਹੈ, ਇਹਨੂੰ ਪੁਲਿਸ ਲਾਈਨ 'ਚ ਭੇਜ ਦਿੱਤਾ ਗਿਆ, ਸਾਈਬਰ ਸੈੱਲ ਵਗੈਰਾ 'ਚੋਂ ਕੱਢ ਕੇ।
ਬਿਲਕੁਲ ਜੀ। ਹੂੰ ਹੂੰ ਜੀ
ਇਸ ਬੀਬੀ ਦਾ ਕਹਿਣਾ ਆ, ਜੋ ਅਮਨਜੋਤ ਕੌਰ ਇੰਸਪੈਕਟਰ ਬੀਬੀ ਦਾ, ਮੇਰੇ ਮੂੰਹ ਤੇ ਚੜਿਆ ਬੀਬੀ ਜੀ ਬੀਬੀ ਜੀ, ਹਰੇਕ ਨੂੰ ਆਪਾਂ ਕਹਿ ਲਓ ਕਿ ਸਤਿਕਾਰ ਦੇਣਾ ਬਣਦਾ ਜੀ।
ਜੀ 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 ਬਿਲਕੁਲ ਜੀ।
ਤਾਂ ਇੱਕ ਹੋ ਗਈ ਬੀਬੀ ਜੋਤੀ ਹਰਜੋਤ ਬੈਂਸ ਦੇ ਘਰੋਂ ਆਈਪੀਐਸ, ਤਾਂ ਦੂਸਰੇ ਬੀਬੀ ਜੀ ਹੋ ਗਏ ਜਿਹੜੇ ਸ਼ਿਕਾਇਤਕਰਤਾ ਨੇ, ਇਹ ਇੰਸਪੈਕਟਰ ਸਾਹਿਬਾਂ।
ਜੀ ਘਰੋਂ ਨੇ ਜੀ। ਜੀ।
ਇਹ ਤਬਦੀਲ ਕਰ ਦਿੱਤੇ ਜਾਂਦੇ ਨੇ।
ਹੂੰ।
ਤਾਂ ਹੁਣ ਜਿਹੜੀ ਕਹਾਣੀ ਹੈ, ਉਹ ਕਹਾਣੀ ਕੁਝ ਇਸ ਤਰ੍ਹਾਂ ਦੀ ਹੈ ਕਿ ਬੀਬੀ ਕਹਿ ਰਹੇ ਆ ਕਿ ਇਹਨਾਂ ਦੇ ਵਿੱਚੋਂ ਇੱਕ ਤਾਂ ਸ਼ਿਕਾਇਤ ਜਿਹੜੀ ਆ ਫਰਜ਼ੀ ਕੀਤੀ ਗਈ ਐਸਆਈਟੀ ਦੇ ਵਿੱਚ।
ਜੀ।
ਉਹ ਕਹਿੰਦੇ ਕਿ ਦੋ ਬੰਦਿਆਂ ਦਾ ਲਿੰਕ ਨੰਗਲ ਤੋਂ ਹੈ, ਜਿਹਦੇ ਚੱਲਦਿਆਂ ਇਹ ਜੋੜਾ ਜਿਹੜਾ ਉਹ ਇਸ ਕੇਸ ਨੂੰ ਖਰਾਬ ਕਰ ਰਿਹਾ, ਯਾਨੀ ਮੇਰਾ ਜਿਹੜਾ ਮਾਮਲਾ ਹੈ ਉਹਨੂੰ ਵਿਗਾੜ ਰਿਹਾ।
ਜੀ। ਹੂੰ।
ਮੁੱਖ ਦੀ ਗੱਲ ਇਹ ਹੈ। ਤੇ ਇਹਨਾਂ ਦੇ ਵਿੱਚੋਂ ਹੀ ਕੋਈ ਕਹਿ ਲਓ ਕਿ ਆਰਬਿਟ੍ਰੇਸ਼ਨ ਦਾ ਕੰਮ ਕਰਦਾ ਸੀਗਾ।
ਜੀ।
ਜਿਵੇਂ ਤੁਸੀਂ ਦੇਖਿਆ ਹੋਣਾ ਕਿ ਆਪਾਂ ਕੋਠੀਆਂ ਤੇ ਆਦਿਕ ਤੇ ਵੇਖਦੇ ਹਾਂ ਕਿ ਲੋਨ ਲੈ ਲਏ ਜਾਂਦੇ ਆ।
ਬਿਲਕੁਲ।
ਜਦੋਂ ਉਹ ਲੋਨ ਜਿਹੜੇ ਵਾਪਸ ਨਹੀਂ ਹੁੰਦੇ ਤਾਂ ਬੈਂਕ, ਤੁਹਾਨੂੰ ਪਤਾ ਨਾ, ਨਿਲਾਮ ਕਰਦਾ ਹੈ।
ਹੂੰ ਹੂੰ।
ਤਾਂ ਦੱਸਦੇ ਆ ਕਿ ਇਹਦੇ ਵਿੱਚ ਹੀ ਕਥਿਤ ਕਹਾਣੀ ਹੈ ਕਿ ਇੱਕ ਕੋਠੀ ਵੀ ਇੱਕ ਅਫਸਰ ਨੂੰ ਮਿਲੀ ਹੈ ਇਸੇ ਸਾਰੇ ਪ੍ਰਕਰਨ ਚੋਂ।
ਜੀ।
ਤਾਂ ਹੁਣ ਇਹ ਜਿਹੜਾ ਮਾਮਲਾ ਹੈ, ਇਹ ਇੱਥੇ ਆ ਕੇ ਆਪਾਂ ਕਹਿ ਲਓ ਸ਼ਾਰਟ ਦੇ ਵਿੱਚ ਮੁਕਾਈਏ ਤਾਂ ਇਹ ਬੀਬੀ ਕਹਿ ਰਹੀ ਆ, Inspector Amanjot Kaur, ਕਿ ਇਹ ਮਾਮਲਾ ਜਿਹੜਾ ਰੱਬ ਦਾ ਵਾਸਤਾ ਜਾਂ ਤਾਂ ਬਿਊਰੋ ਆਫ ਇਨਵੈਸਟੀਗੇਸ਼ਨ ਨੂੰ ਦੇ ਦਿਓ ਜਾਂ ਇਹ ਦੇ ਦਿਓ ਸਾਈਬਰ ਸੈੱਲ ਨੂੰ, Mohali Police ਤੋਂ ਇਹ ਲਓ, ਕਿਉਂਕਿ ਇਹਦੇ 'ਚ ਕਹਿ ਲਓ ਕਿ ਪੋਲੀਟੀਕਲੀ ਜਾਂ ਪੁਲਿਸ ਦੇ ਉੱਚ ਅਧਿਕਾਰੀਆਂ ਦਾ ਇਨਫਲੂਐਂਸ ਹੈ।
ਹੂੰ ਹੂੰ। ਜੀ। ਬਿਲਕੁਲ। ਜੀ। ਹੂੰ ਹੂੰ। ਹੈ ਜੀ।
ਤਾਂ ਇਸ ਚਿੱਠੀ ਨੇ ਤਰਥੱਲੀ ਮਚਾ ਦਿੱਤੀ। ਕੱਲ ਸ਼ਾਮ ਹੁੰਦਿਆਂ ਹੁੰਦਿਆਂ ਦੱਸ ਦਿਆ ਕਿ ਮਾਮਲਾ ਮੁੱਖ ਮੰਤਰੀ ਦੇ ਦਰਬਾਰੇ ਵੀ ਪਹੁੰਚਿਆ, ਕਿਉਂਕਿ ਬੀਤੇ ਦਿਨੀ ਤੁਹਾਨੂੰ ਯਾਦ ਹੋਣਾ ਸੱਤ ਕਾਲਜਾਂ ਨੂੰ ਆਟੋਨਮ ਬਣਾਉਣ ਦਾ ਜਿਹੜਾ ਫੈਸਲਾ ਹੋਇਆ ਸੀ, ਤੁਹਾਨੂੰ ਯਾਦ ਹੋਏਗਾ, ਜਿਹੜਾ ਫੈਸਲਾ ਸਰਕਾਰ ਦੀ ਬੜੀ ਫਜ਼ੀਹਤ ਕਰਾ ਕੇ ਗਿਆ ਸੀ।
ਹੂੰ। ਪਹੁੰਚ ਗਿਆ ਜੀ। ਹੋਇਆ ਸੀ ਬਿਲਕੁਲ ਜੀ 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 ਬਿਲਕੁਲ ਯਾਦ ਹੈ। ਹੂੰ।
ਉਹਦੇ 'ਚ ਇੱਕ ਦੋ ਅਖਬਾਰਾਂ ਨੇ ਕਥਿਤ ਤੌਰ ਤੇ ਦਾਅਵਾ ਕੀਤਾ ਸੀਗਾ ਕਿ ਹਰਜੋਤ ਬੈਂਸ ਦੇ ਇਸ ਫੈਸਲੇ ਤੇ ਮੁੱਖ ਮੰਤਰੀ ਸਾਹਿਬ ਬਹੁਤ ਨਾਰਾਜ਼ ਹੋ ਗਏ ਸਨ, ਬਹੁਤ ਨਾਰਾਜ਼ ਹੋਏ।
ਜੀ। ਹੂੰ
ਕਹਿੰਦੇ ਕਿ ਮਤਲਬ ਕਿ ਸੱਦ ਕੇ ਉਹਨਾਂ ਨੇ ਕੁਝ ਕਿਹਾ ਵੀ, ਹੁਣ ਕੀ ਕਿਹਾ ਮੈਂ ਕੁਝ ਕੁਝ ਚ ਹੀ ਸਮੇਟ ਦੇਣਾ, ਕਿਉਂਕਿ ਆਪਾਂ ਕੋਈ ਸਾਬਤ ਨਹੀਂ ਕਰ ਸਕਦੇ ਨਾ।
ਹੂੰ। ਬਿਲਕੁਲ, ਕੁਝ ਚੀਜ਼ ਹਾਂ ਸਮਝ ਜਾਣਾ ਸਮਝਣਾ ਜੀ।
ਅੱਛਾ, ਇਸ ਤੋਂ ਇਲਾਵਾ ਜੇ ਤੁਸੀਂ ਦੇਖੋ ਕਿ ਬੈਂਸ ਸਾਹਿਬ ਨੂੰ ਤੇ ਖੁਦ ਸਦਨ 'ਚ ਬਹੁਤ ਜੋਸ਼ ਨਾਲ ਆਪਣੇ ਦੋਸ਼ਾਂ ਦਾ ਜਵਾਬ ਦੇਣਾ ਪਿਆ ਸੀਗਾ।
ਬਿਲਕੁਲ।
ਮਾਈਨਿੰਗ ਡਿਪਾਰਟਮੈਂਟ ਵਾਲਾ ਮਾਮਲਾ ਤੁਹਾਨੂੰ ਯਾਦ ਹੋਣਾ, ਕਿਉਂਕਿ ਮਜੀਠੀਆ ਸਾਹਿਬ ਇੱਕ ਦੋ ਮੌਕਿਆਂ ਤੇ ਪ੍ਰੈਸ ਕਾਨਫਰੰਸ ਕਰਕੇ ਗਏ ਸਨ।
ਜੀ। ਹਾਂਜੀ।
ਹੁਣ ਜਿਹੜੀ ਗੱਲ ਇਹ ਆ, ਇਹ ਕਹਿ ਰਹੇ ਬੈਂਸ ਸਾਹਿਬ, ਕਿਉਂਕਿ ਉਹਨਾਂ ਨੇ ਸਾਡਾ ਮਾਰਗਦਰਸ਼ਨ ਇਹ ਕੀਤਾ ਕਿ ਜਾ ਕੇ ਤੁਸੀਂ ਵੇਖ ਲਓ ਸਾਡਾ ਅਧਿਕਾਰਤ ਵਰਸ਼ਨ ਉੱਥੇ, ਅਸੀਂ ਫਿਰ ਉਸ ਨੂੰ ਕੋਟ ਕਰ ਦਿੰਨੇ ਆ।
ਹੂੰ। ਜੀ ਜੀ ਜੀ।
ਇਹ ਕਹਿੰਦੇ ਆ ਕਿ ਜਿਸ ਨੇ ਮੇਰੇ ਤੇ ਝੂਠਾ ਦੋਸ਼ ਲਾਇਆ, ਮੈਂ ਉਸ ਦੇ ਖਿਲਾਫ ਮਾਣਹਾਨੀ ਕੇਸ ਕਰੂੰਗਾ।
ਕੇਸ ਕਰਨ ਜੀ।
ਚਲੋ, ਇਹ ਇਹਨਾਂ ਦਾ ਅਧਿਕਾਰਤ ਵਰਸ਼ਨ ਹੈ, ਜਿੱਥੋਂ ਮੈਂ ਗੱਲ ਸ਼ੁਰੂ ਕੀਤੀ ਸੀ ਕਿ ਇਹ ਜ਼ਰੂਰੀ ਹੈ ਕਿ ਮੁੱਖ ਮੁੱਖ ਮੰਤਰੀ ਸਾਹਿਬ ਦੇ ਦਫ਼ਤਰ ਤੱਕ ਇਹ ਗੱਲ ਪਹੁੰਚੀ ਹੈ, ਜਦ ਕਿ ਜਿਹੜੇ ਵਜ਼ੀਰ ਸਾਹਿਬ ਜਾਂ ਬੈਂਸ ਸਾਹਿਬ, ਉਹ ਅੱਗੇ ਜਿਵੇਂ ਰੌਲੇ ਪਏ ਨੇ ਕੁਛ ਉਹਨਾਂ ਨਾਲ ਜੁੜੇ, ਤਾਂ ਉਹ ਡਿਨਾਈ ਕਰ ਰਹੇ ਨੇ।
ਜੀ। ਹੂੰ ਹੂੰ। ਜੀ। ਬਿਲਕੁਲ।
ਉਹ ਕਹਿ ਰਿਹਾ ਕਿ ਮੈਂ ਉਲਟਾ ਇਸ ਇੰਸਪੈਕਟਰ ਤੇ ਮਾਣਹਾਨੀ ਕੇਸ ਕਰੂੰਗਾ।
ਹੂੰ। ਜੀ।
ਮਾਣਹਾਨੀ ਦਾ ਕੀ ਮਤਲਬ ਹੈ? ਜੇ ਉਹ ਝੂਠੇ ਕਰ ਰਹੇ ਤੇ ਫਿਰ ਤੇ ਵਿਭਾਗੀ ਕਾਰਵਾਈ ਹੋਣੀ ਚਾਹੀਦੀ ਹੈ, ਤੁਸੀਂ ਸਰਕਾਰ ਦਾ ਹਿੱਸਾ ਹੋ।
ਬਿਲਕੁਲ। ਹਾਂ ਬਿਲਕੁਲ।
ਜੇ ਇੱਕ ਏਐਸਆਈ ਦਾ ਮੁਕੱਦਮਾ ਬਈ ਤੁਸੀਂ ਚੱਕ ਸਕਦੇ ਹੋ ਸਦਨ ਦੇ ਵਿੱਚ, ਤਾਂ ਤੁਹਾਡੇ ਤਾਂ ਵਿਸ਼ੇਸ਼ ਅਧਿਕਾਰ ਹੈ, ਤੁਸੀਂ ਕਮੇਟੀ ਦੇ ਕੋਲ ਸ਼ਿਕਾਇਤ ਕਰੋ ਕਾ।
ਜੀ। ਬਿਲਕੁਲ।
ਇਸ ਬੀਬੀ ਨੂੰ ਤਾਂ ਸਦਨ ਨੇ ਤਲਬ ਕਰ ਲੈਣਾ, ਹਾਊਸ ਨੇ ਤਲਬ ਕਰ ਲੈਣਾ, ਕਿਉਂਕਿ ਇੱਕ ਐਮਐਲਏ ਦੇ ਵਿਸ਼ੇਸ਼ ਅਧਿਕਾਰ ਹੁੰਦੇ ਨੇ।
ਹੂੰ ਕਰ ਲੈਣਾ ਜੀ।
ਮਾਣਹਾਨੀ ਦਾ ਮੁਕੱਦਮਾ ਮਜੀਠੀਆ ਤੇ ਕਦੋਂ ਦਾ ਹੋ ਜਾਣਾ ਚਾਹੀਦਾ ਸੀ, ਉਹ ਵੀ ਕਰਨਾ ਚਾਹੀਦਾ ਸੀਗਾ ਸਾਹਿਬ।
ਹੂੰ ਹੂੰ
ਇਹ ਸਾਡੇ ਕੁਝ ਸਵਾਲ ਨੇ ਜਿਹੜੇ ਅਸੀਂ ਕਰਨੇ ਸੀ ਬੈਂਸ ਸਾਹਿਬ ਨੂੰ, ਜੇ ਉਹ ਕਾਲ ਤੇ ਆ ਜਾਂਦੇ।
ਪਰ ਜੀ।
ਪਰ ਕਿਉਂਕਿ ਅਸੀਂ ਹੁਣ ਸਵਾਲ ਕਰਨੋਂ ਬਾਜ ਨਹੀਂ ਆ ਸਕਦੇ, ਅਸੀਂ ਆਪਦੇ ਰੱਖ ਤੇ ਉਹ ਜੇ ਜਵਾਬ ਭੇਜਣਗੇ ਅਸੀਂ ਉਹ ਵੀ ਬੋਲ ਦਿਆਂਗੇ।
ਜੀ।
ਜਿੱਦਾਂ ਪਿੱਛੇ ਜੇ ਅਸੀਂ ਗੱਲ ਕੀਤੀ ਸੀਗੀ ਰਿਫਾਈਨਰੀ ਦੀ, ਤਾਂ ਰਿਫਾਈਨਰੀ ਚੋਂ ਮਤਲਬ ਕਿ ਕੋਈ ਹੋਏਗਾ ਜੁੜਿਆ ਸੱਜਣ, ਅਸੀਂ ਆਪਣੇ ਕਿਸੇ ਵੀ ਵਸੀਲੇ ਜਾਂ ਸਰੋਤ ਜਿਹੜਾ ਕੋਈ ਕਹਿ ਲਓ ਕਿ ਨਾ ਆਪਦਾ ਨਹੀਂ ਦੱਸਣਾ ਚਾਹੁੰਦਾ, ਤੇ ਅਸੀਂ ਕਦੇ ਉਹਦਾ ਵਿਸ਼ਵਾਸ ਨਹੀਂ ਤੋੜਦੇ।
ਜੀ। ਹੂੰ ਹੂੰ ਜੀ, ਬਿਲਕੁਲ ਸਰ।
ਤਾਂ ਉਹਨਾਂ ਨੇ ਸੀ ਐਸ ਆਰ ਬਾਰੇ ਸਾਨੂੰ ਅੰਕੜੇ ਭੇਜੇ ਅਖਬਾਰਾਂ ਚੋਂ ਕੱਟ ਕੇ ਕਿ ਬਾਈ ਸੀ ਐਸ ਆਰ ਜਿਹੜਾ ਜੀ ਹਾਂਜੀ ਯੂਜ਼ ਹੁੰਦਾ ਤੇ ਉਹ ਕੁਝ ਕਰੋੜ ਰੁਪਈਏ ਆ, ਪੰਜਾਬ 'ਚ ਜਿੰਨਾ ਸੀ ਐਸ ਆਰ ਇਕੱਠਾ ਹੁੰਦਾ ਉਹਦੇ 'ਚ ਕੰਟਰੀਬਿਊਸ਼ਨ ਇਸ ਰਿਫਾਈਨਰੀ ਦਾ ਇੰਨਾ, ਅੰਕੜੇ ਦਿੱਤੇ ਕੱਟ ਕੇ ਕਿ ਬਾਈ ਇੱਥੇ ਇੱਥੇ ਇੱਕ ਕੰਮ ਕਰ ਰਿਹਾ, ਇੱਥੋਂ ਇੱਥੋਂ ਕੁੜੀਆਂ ਜਿਹੜੀਆਂ ਪੜ੍ਹ ਕੇ ਇੱਥੇ ਜਾ ਰਹੀਆਂ।
ਹੂੰ ਆ ਲਓ, ਹਾਂ ਜੀ, ਇੰਨਾ ਜੀ ਹੂੰ
ਅਸੀਂ welcome ਕਰ ਕੀਤਾ ਕਿ ਕੁਝ ਦਿਨ ਜਾਂ ਕੁਝ ਘੰਟਿਆਂ ਬਾਅਦ ਜੇ ਕੋਈ ਇਸ ਤਰ੍ਹਾਂ ਦਾ ਹੁੰਦਾ ਤਾਂ ਮੈਂ ਅੱਜ ਉਹ ਮੈਨੂੰ ਯਾਦ ਆ ਗਿਆ, ਮੈਂ ਉਹ ਵੀ ਕੋਟ ਕਰਤਾ ਕਿ ਜੀ
ਜੀ। ਕਿਤੇ ਨਾ ਕਿਤੇ ਫਿਰ ਉਹ ਸਵਾਲ ਤੇ ਵੀ ਸਵਾਲ ਉੱਠਦਾ ਵੀ ਜਿਹੜੇ ਕਹਿ ਰਹੇ ਸੀ ਵੀ ਸੀ ਐਸ ਆਰ ਦਾ ਜਵਾਬ ਹੀ ਨਹੀਂ ਦੇ ਰਹੇ, ਕੋਈ ਪਤਾ ਹੀ ਨਹੀਂ ਲੱਗ ਰਿਹਾ ਹਨਾ ਜੀ।
ਸੀ ਆਰ ਐਸ ਉਹਨਾਂ ਨਹੀਂ, ਉਹ ਕੁਝ ਜ਼ਿਆਦਾ ਕਹਿ ਰਹੇ ਨੇ, ਪਰ ਇੱਥੇ ਸੀ ਆਰ ਐਸ ਕੁਝ ਕਰੋੜ ਰੁਪਏ ਜਿਹੜਾ ਸਾਲਾਨਾ ਜਿਹੜਾ ਉਹ ਜਾਂਦਾ ਹੈ, ਤਾਂ ਉਹ ਦੱਸ ਰਹੇ ਨੇ, ਕਿਉਂਕਿ ਦੇਖੋ ਹਰੇਕ ਨੂੰ ਆਪਣਾ ਪੱਖ ਰੱਖਣ ਦਾ ਹੱਕ ਹੈ ਨਾ ਸਾਹਿਬ।
ਹੂੰ ਬਿਲਕੁਲ ਸਰ, ਬਿਲਕੁਲ ਜੀ।
ਜੇ ਤੁਸੀਂ ਮੀਡੀਆ ਹਾਊਸ ਜਾਂ ਕੋਈ ਮੀਡੀਆ ਅਦਾਰਾ ਚਲਾ ਰਹੇ ਹੋ ਤਾਂ ਸਭ ਦਾ ਸਵਾਗਤ ਕਰਨਾ ਬਣਦਾ ਹੈ। ਤਾਂ ਉਹਨਾਂ ਨੇ ਸਾਨੂੰ ਅੰਕੜੇ ਭੇਜੇ, ਉਹ ਵੀ ਚਲੋ ਯਾਦ ਆ ਗਿਆ ਤਾਂ ਆਪਾਂ ਉਹ ਵੀ ਪੱਖ ਰੱਖਤਾ ਕਿ ਜੇ ਸਾਡੇ ਇਹਨਾਂ ਸਵਾਲਾਂ ਤੇ ਜਵਾਬ ਦੇਣਾ ਚਾਹਣ welcome ਹੈ ਸਾਹਿਬ।
ਹੂੰ ਜੀ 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 ਬਿਲਕੁਲ, ਉਡੀਕ ਕਰਦੇ ਹਾਂ ਸ਼ਾਇਦ ਫਿਰ ਕੋਈ ਅਪਲੋਡ ਕਰਦੇ ਨੇ ਇਦਾਂ ਦਾ ਕੋਈ ਜਵਾਬ ਆਪਾਂ ਨੂੰ ਜਿਹੜਾ ਮਿਲ ਜਾਵੇ।
ਜੀ ਜੀ ਜੀ।